ਸੂਹੀ ਮਹੱਲਾ ਪੰਜਵਾਂ। ਸੂਹੀ ਰਾਗ ਹੈ। ਇਹ ਜਿਹੜਾ ਸੂਹੀ ਰਾਗ ਹੈ ਨਾ, ਸੂਹਾ ਰੰਗ ਵੈਸੇ ਜਿਵੇਂ ਇੱਕ ਇਸਤਰੀ ਦਾ ਵਿਆਹ ਹੁੰਦਾ ਹੈ, ਸੂਹਾ ਵੇਸ ਪਹਿਨਿਆ ਜਾਂਦਾ ਹੈ। ਔਰ ਇਸ ਕਰਕੇ ਜ਼ਿਆਦਾਤਰ ਇਸ ਰਾਗ ਦੇ ਵਿੱਚ ਤੁਹਾਨੂੰ ਜਿਹੜੇ ਸ਼ਬਦ ਮਿਲਣਗੇ, ਇਹ ਪਤੀ ਪਤਨੀ ਦੇ ਨਾਲ ਮੇਲ ਖਾਂਦੇ ਸ਼ਬਦ ਮਿਲਣਗੇ। ਭਾਵ ਕਹਿਣ ਦਾ ਭਾਵ ਹੈ ਵੀ ਪਤੀ ਪਤਨੀ ਨੂੰ ਦੁਨਿਆਵੀ ਤੌਰ ਤੇ ਉਦਾਹਰਨਾਂ ਬਣਾ ਕਰਕੇ ਸਤਿਗੁਰਾਂ ਨੇ ਇਸ ਰਾਗ ਦੇ ਵਿੱਚ ਅੰਕਿਤ ਕੀਤੀਆਂ ਨੇ ਜ਼ਿਆਦਾਤਰ। ਔਰ ਇਹ ਸੂਹੀ ਰਾਗ ਗੁਰੂ ਗ੍ਰੰਥ ਸਾਹਿਬ ਜੀ ਦੇ 31 ਰਾਗਾਂ ਵਿੱਚੋਂ ਇੱਕ ਰਾਗ ਹੈ। ਮਹੱਲਾ ਪੰਜਵਾਂ, ਸ਼ਹੀਦਾਂ ਦੇ ਸਰਤਾਜ, ਬਾਣੀ ਕੇ ਬੋਹਿਥ, ਸ਼ਾਂਤੀ ਦੇ ਪੁੰਜ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੁਆਰਾ ਇਹ ਸ਼ਬਦ ਉਚਾਰਨ ਹੋਇਆ ਹੈ ਜੀ। ਉਮਕਿਓ ਹੀਉ ਮਿਲਨ ਪ੍ਰਭ ਤਾਈ, ਖੋਜਤ ਚਰਿਓ ਦੇਖੋ ਪ੍ਰਿਅ ਜਾਈ। ਸਾਡਾ ਨਿਸ਼ਾਨਾ ਕੀ ਹੈ? ਸਾਡਾ ਮਨੋਰਥ ਕੀ ਹੈ? ਉਹ ਹੈ ਇੱਕ ਪਰਮੇਸ਼ਰ ਦੀ ਪ੍ਰਾਪਤੀ, ਉਹ ਹੈ ਵਾਹਿਗੁਰੂ ਪ੍ਰਾਪਤ ਹੋ ਜਾਵੇ। ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਨੂੰ ਪ੍ਰਾਪਤ ਕਰਨ ਵਾਸਤੇ ਬਹੁਤ ਸਾਰੇ ਲੋਕਾਂ ਨੇ ਯਤਨ ਕੀਤਾ। ਕਈ ਤੇ ਇਹਦੇ ਵਿੱਚ ਪਾਸ ਵੀ ਹੋ ਗਏ ਤੇ ਕਈ ਯਤਨ ਕਰਦੇ ਕਰਦੇ ਮਰ ਮੁੱਕ ਗਏ, ਉਹਨਾਂ ਨੂੰ ਪ੍ਰਾਪਤੀ ਨਹੀਂ ਹੋਈ। ਉਹ ਕਿਉਂ ਨਹੀਂ ਹੋਈ? ਕਿਉਂਕਿ ਵੇਖੋ, ਦੁਨਿਆਵੀ ਤੌਰ ਤੇ ਵੀ ਜਦੋਂ ਅਸੀਂ ਕੋਈ ਕਿਸੇ ਨਿਸ਼ਾਨੇ ਦੀ ਪੂਰਤੀ ਕਰਨੀ ਹੋਵੇ, ਕੋਈ ਮੰਜ਼ਿਲ ਮਿੱਥ ਲਈਏ, ਉਹਦੇ ਵਾਸਤੇ ਦਿਨ ਰਾਤ ਮਿਹਨਤ ਕਰਨੀ ਪੈਂਦੀ ਹੈ, ਉਹਦੇ ਵਾਸਤੇ ਦਿਨ ਰਾਤ ਇੱਕ ਕਰਨਾ ਪੈਂਦਾ। ਕਿਤੇ ਕੋਈ ਬੰਦਾ ਉੱਚੇ ਅਹੁਦੇ ਤੇ ਚਲੇ ਗਿਆ ਹੋਵੇ, ਕੋਈ ਬੰਦੇ ਨੂੰ ਬਹੁਤ ਵੱਡਾ ਮਰਾਤਬਾ ਮਿਲਿਆ ਹੋਵੇ, ਕੋਈ ਉਹਦੀ ਇੰਟਰਵਿਊ ਕਰੇ ਭਈ ਇਹ ਮਰਾਤਬਾ ਕਿਵੇਂ ਹਾਸਲ ਕੀਤਾ, ਤੇ ਉਹ ਬੰਦਾ ਕਹੇਗਾ ਮੈਂ ਤੇ ਦਿਨ ਰਾਤ ਇੱਕ ਕਰ ਦਿੱਤਾ, ਮੈਂ ਬਹੁਤ ਮਿਹਨਤ ਕੀਤੀ ਤੇ ਅੱਜ ਮੈਂ ਤਾਂ ਇਸ ਮੁਕਾਮ ਤੇ ਪਹੁੰਚਿਆ। ਕੋਈ ਬੰਦਾ ਐਸਾ ਨਹੀਂ ਜਿਹੜਾ ਸੁੱਤਾ ਉੱਠਿਆ ਕਿਸੇ ਮੁਕਾਮ ਤੇ ਪਹੁੰਚ ਜਾਵੇ, ਮਿਹਨਤ ਕਰਨੀ ਹੀ ਪੈਂਦੀ ਹੈ। ਐਵੇਂ ਹੀ ਜੇ ਰੱਬ ਨੂੰ ਪਾਉਣਾ ਹੈ ਤੇ ਰੱਬ ਦੇ ਰਸਤੇ ਉੱਤੇ ਚੱਲਣਾ ਪਵੇਗਾ।
ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੋ ਰੱਬ ਨੇ ਕਿਹਾ ਹੈ, ਜੋ ਗੁਰੂ ਨੇ ਸਾਡੇ ਵਾਸਤੇ ਬਖਸ਼ਿਸ਼ ਕੀਤਾ, ਉਹ ਮੰਨਣਾ ਪਵੇਗਾ। ਸਾਡੇ ਜ਼ਿੰਦਗੀ ਦੇ ਵਿੱਚ ਦੁੱਖ ਕਿਉਂ ਨੇ? ਪਰਮਾਤਮਾ ਦਾ ਵਾਸਾ ਸਾਡੇ ਹਿਰਦੇ ਵਿੱਚ ਕਿਉਂ ਨਹੀਂ? ਕਿਉਂਕਿ ਅਸੀਂ ਡਬਲ ਮਾਈਂਡਡ ਹਾਂ, ਅਸੀਂ ਦੁਬਿਧਾ ਵਿੱਚ ਹਾਂ। ਅਸੀਂ ਇੱਕ ਪਾਸੇ ਪਰਮਾਤਮਾ ਦੀ ਭਗਤੀ ਵੀ ਕਰਦੇ ਹਾਂ, ਨਾਮ ਵੀ ਜਪਦੇ ਹਾਂ, ਬਾਣੀ ਵੀ ਪੜ੍ਹਦੇ ਹਾਂ, ਤੇ ਜਿਵੇਂ ਦੁਨਿਆਵੀ ਤੌਰ ਤੇ ਔਗਣ ਹੁੰਦੇ ਨੇ, ਉਹ ਵੀ ਔਗਣਾਂ ਦੇ ਵਿੱਚ ਵੀ ਭਰੇ ਹੋਏ ਆ, ਔਗਣ ਵੀ ਨਾਲ ਨਾਲ ਕਰ ਰਹੇ ਹਾਂ। ਧੋਖਾ, ਛਲ, ਕਪਟ, ਚੋਰੀ, ਠੱਗੀ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਨਿੰਦਿਆ, ਚੁਗਲੀ, ਦਵੈਸ਼, ਇਹੋ ਜਿਹੀ ਭਾਵਨਾ ਵੀ ਰੱਖਦੇ ਆ। ਤੇ ਜਦੋਂ ਬੰਦਾ ਡਬਲ ਮਾਈਂਡਡ ਹੋਵੇ, ਜਦੋਂ ਬੰਦਾ ਦੋਵਾਂ ਬੈੜੀਆਂ 'ਚ ਪੈਰ ਰੱਖਣ ਵਾਲਾ ਹੋਵੇ, ਉਹ ਕਿਤੇ ਵੀ ਪਹੁੰਚ ਨਹੀਂ ਸਕਦਾ। ਉਹਦੀ ਤੇ ਹਾਲਤ ਗੁਰੂ ਪਿਆਰੀ ਸਾਧ ਸੰਗਤ ਜੀ ਐਸੀ ਹੈ। ਭਾਈ ਗੁਰਦਾਸ ਜੀ ਨੇ ਲਿਖਿਆ, ਆਖਿਆ ਜਿਵੇਂ ਇੱਕ ਤੇਲੀ ਦਾ ਬੈਲ ਹੁੰਦਾ ਹੈ ਨਾ, ਉਸ ਤੇਲੀ ਦੇ ਬੈਲ ਨੂੰ ਭੁਲੇਖਾ ਪਾਉਣ ਵਾਸਤੇ ਤੇਲੀ ਕੀ ਕਰਦਾ ਹੈ? ਉਹਨੂੰ ਖੋਪੇ ਬੰਨ੍ਹ ਦਿੰਦਾ ਹੈ। ਕਈ ਵਾਰਾਂ ਸਾਡੇ ਜ਼ਿਮੀਂਦਾਰ ਵੀਰ ਵੀ ਜਦੋਂ ਖੂਹ ਚਲਾਉਂਦੇ ਸੀ ਨਾ, ਜੇ ਕਿਤੇ ਇਕੱਲੇ ਹੋਣਾ ਤੇ ਉਹ ਬੌਲਦ ਦੇ ਅੱਖਾਂ ਦੇ ਉੱਤੇ ਖੋਪੇ ਬੰਨ੍ਹ ਦੇਣੇ, ਉਹਨੂੰ ਦਿਖਣਾ ਨਾ ਤੇ ਹਿੱਕ ਦੇਣਾ, ਉਹਨੇ ਆਪੇ ਹੀ ਤੁਰੇ ਜਾਣਾ। ਤੇ ਬਲਦ ਮਨ ਵਿੱਚ ਕੀ ਸੋਚਦਾ? ਉਹ ਸੋਚਦਾ ਵੀ ਮੈਂ ਤੁਰਿਆ ਜਾ ਰਿਹਾ, ਸ਼ਾਇਦ ਮੈਂ ਪਤਾ ਨਹੀਂ ਕਿੰਨਾ ਕੁ ਪੰਧ ਨਿਬੇੜ ਲਿਆ, ਸ਼ਾਇਦ ਮੈਂ ਕਿੰਨਾ ਕੁ ਰਸਤਾ ਅੱਗੇ ਚੱਲ ਗਿਆ। ਜੈਸੇ ਬੈਲ ਤੇਲੀ ਕੋ ਜਾਨਤ ਕਈ ਕੋਸ ਚੱਲਿਓ, ਨੈਣ ਉਗਰਤ ਵਹੀ ਠਾਉ ਹੀ ਠਿਕਾਣੋ ਹੈ। ਕਹਿੰਦੇ ਜਦੋਂ ਅੱਖਾਂ ਖੁੱਲੀਆਂ, ਉੱਥੇ ਹੀ ਬੈਠਾ ਹੋਇਆ, ਉੱਥੇ ਹੀ ਉਸੇ ਥਾਂ ਤੇ ਖਲੋਤਾ ਜਿੱਥੋਂ ਚੱਲਿਆ ਸੀ। ਅਸੀਂ ਕੀ ਕਰਦੇ ਹਾਂ ਗੁਰੂ ਪਿਆਰੀ ਸਾਧ ਸੰਗਤ ਜੀ, ਸਾਰੀ ਉਮਰ ਲੰਘ ਜਾਂਦੀ, ਅਖੀਰ ਵੇਲਾ ਵੀ ਆ ਜਾਂਦਾ, ਤਾਂ ਵੀ ਸਾਨੂੰ ਪਤਾ ਨਹੀਂ ਲੱਗਦਾ ਵੀ ਨਾਮ ਕਿਵੇਂ ਜਪਣਾ, ਤਾਂ ਵੀ ਪਤਾ ਨਹੀਂ ਲੱਗਦਾ ਬਾਣੀ ਕਿਵੇਂ ਪੜ੍ਹਨੀ ਹੈ, ਤਾਂ ਵੀ ਪਤਾ ਨਹੀਂ ਲੱਗਦਾ ਵੀ ਇਹ ਨਾਮ ਦਾ ਭੋਜਨ ਕਿਵੇਂ ਛਕਣਾ। ਕਹਿਣ ਦਾ ਭਾਵ ਸਾਰੀ ਉਮਰ ਲੰਘ ਗਈ ਤੇ ਉੱਥੇ ਦੇ ਉੱਥੇ ਹੀ ਕੋਹਲੂ ਦੇ ਬੈਲ ਵਾਂਗੂ ਪਹੁੰਚੇ ਕਿਤੇ ਵੀ। ਜੇਵਰੀ ਬਟਤ ਜੈਸੇ ਅੰਧਰੋ ਅਚਿੰਤ ਚਿੰਤ, ਖਾਤ ਜਾਤ ਬਛਰੋ ਟਟੇਰੋ ਪਛਤਾਨੋ ਹੈ। ਕਹਿੰਦੇ ਇੱਕ ਅੰਧਾ ਆਦਮੀ, ਅੱਖਾਂ ਤੋਂ ਹੀਣਾ ਆਦਮੀ ਰੱਸੀ ਵੱਟ ਰਿਹਾ ਤੇ ਉਹ ਰੱਸੀ ਵੱਟਦਾ ਜਾ ਰਿਹਾ ਤੇ ਕੋਲ ਹੀ ਵੱਛਾ ਹੈ, ਉਹ ਰੱਸੀ ਨੂੰ ਖਾਈ ਜਾ ਰਿਹਾ। ਤੇ ਮਨ ਵਿੱਚ ਉਹਨੇ ਸਮਝਿਆ ਬਹੁਤ ਸਮਾਂ ਲਾ ਕੇ ਵੀ ਮੈਂ ਰੱਸੀ ਬੜੀ ਵੱਟ ਦਿੱਤੀ, ਤੇ ਜਦੋਂ ਵੇਖਿਆ ਤੇ ਹੱਥ ਵਿੱਚ ਸਿਰਾ ਹੀ ਰਹਿ ਗਿਆ।
ਐਵੇਂ ਹੀ ਅਸੀਂ ਕਰਦੇ ਹਾਂ ਗੁਰੂ ਪਿਆਰੀ ਸਾਧ ਸੰਗਤ ਜੀ, ਬਾਣੀ ਬੜੀ ਪੜ੍ਹਦੇ ਹਾਂ, ਰੋਜ਼ ਕੋਈ japjisahib ਦੇ 5 ਪਾਠ ਕਰਦਾ, ਕੋਈ 10 ਕਰਦਾ, ਕੋਈ ਸੁਖਮਨੀ ਸਾਹਿਬ ਦੇ 5 ਪਾਠ ਕਰੀ ਜਾਂਦਾ, ਪਰ ਜੋ ਗੁਰ ਕਹੈ ਉਹਦੇ ਉੱਤੇ ਚੱਲਦੇ ਹੀ ਨਹੀਂ। ਜੇ ਗੁਰੂ ਨੇ ਆਖਿਆ ਸੱਚ ਬੋਲਣਾ, ਝੂਠ ਨਹੀਂ ਬੋਲਣਾ, ਅਸੀਂ ਆਨੇ ਨਹੀਂ, ਦੁਨੀਆਦਾਰ ਹਾਂ, ਸਾਨੂੰ ਥੋੜ੍ਹਾ ਥੋੜ੍ਹਾ ਝੂਠ ਬੋਲਣਾ ਪੈਂਦਾ। ਜੇ ਲੋਕ ਕਹਿੰਦੇ ਕਿਸੇ ਦੇ ਥਾਂ 'ਤੇ ਕਬਜ਼ਾ ਨਾ ਕਰੋ, ਅਸੀਂ ਆਨੇ ਹਾਂ ਨਹੀਂ, ਇਸ ਤੋਂ ਬਗੈਰ ਸਾਡਾ ਸਰਦਾ ਹੀ ਨਹੀਂ। ਲੋਕ ਗੁਰੂ ਸਾਹਿਬ ਕਹਿੰਦੇ ਚੋਰੀ ਨਾ ਕਰੋ, ਅਸੀਂ ਆਨੇ ਨਹੀਂ, ਇਹ ਤੋਂ ਬਗੈਰ ਸਰਦਾ ਹੀ ਨਹੀਂ। ਗੁਰੂ ਸਾਹਿਬ ਕਹਿੰਦੇ ਨਸ਼ਾ ਨਾ ਕਰੋ, ਸ਼ਰਾਬ ਨਾ ਪੀਓ, ਅਸੀਂ ਕਹਿੰਦੇ ਨਹੀਂ, ਗੁਰੂ ਘਰ ਤੇ ਜਾਂਦੇ ਹਾਂ ਪਰ ਸ਼ਾਮ ਨੂੰ ਥੋੜ੍ਹੀ ਤੋੜ ਲੱਗਦੀ ਪੀ ਵੀ ਲੈਂਦੇ ਹਾਂ। ਉਹ ਤੇ ਫਿਰ ਹਾਲ ਉਹੋ ਹੀ ਹੋਣਾ ਵੀ ਰੱਸੀ ਵੱਟੀ ਗਈ, ਉਹ ਵੱਛਾ ਖਾ ਗਿਆ ਤੇ ਹੱਥ ਵਿੱਚ ਸਿਰਾ ਹੀ ਰਹਿ ਗਿਆ। ਜਿੰਨਾ ਮਰਜ਼ੀ ਜਪ ਤਪ ਕਰ ਲਈਏ, ਬਾਣੀ ਪੜ੍ਹ ਲਈਏ, ਅਸੂਲ ਨਹੀਂ। ਜਦੋਂ ਤੱਕ ਮਨ ਨਿਰਮਲ ਨਹੀਂ ਹੁੰਦਾ, ਉਹ ਸਾਡੀ ਬਾਣੀ ਪੜ੍ਹੀ ਦਾ ਕੋਈ ਬਹੁਤਾ ਲਾਭ ਨਹੀਂ, ਸਾਡੇ ਗੁਰੂ ਘਰ ਆਉਣ ਦਾ ਕੋਈ ਬਹੁਤਾ ਲਾਭ ਨਹੀਂ ਸਾਨੂੰ। ਮਨ ਮੈਲਾ ਸਭ ਕਿਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ। ਅਸੀਂ ਕਹਿੰਦੇ ਹਾਂ ਜੀ ਅਸੀਂ ਗੁਰੂ ਘਰ ਚੱਲੇ ਹਾਂ, ਅੱਜ ਇਸ਼ਨਾਨ ਕਰਨ ਜਾਣਾ, ਅੱਜ ਜੀ ਮੱਸਿਆ ਦਾ ਇਸ਼ਨਾਨ ਹੈ, ਅੱਜ ਵਿਸਾਖੀ ਹੈ ਜੀ ਇਸ਼ਨਾਨ ਕਰਨਾ, ਅੱਜ ਸੰਗਰਾਂਦ ਹੈ ਜੀ। ਤੇ ਮਨ ਮੈਲਾ ਤਨ ਧੋਤੈ, ਮਹਾਰਾਜ ਕਹਿੰਦੇ ਤਨ ਧੋ ਲਿਆ ਤੇ ਮਨ ਮੈਲੇ ਦਾ ਮੈਲਾ ਹੀ ਰਹਿ ਗਿਆ। ਜਾਂ ਤੇ ਤਨ ਧੋ ਕੇ ਮਨ ਵੀ ਸਾਫ਼ ਕਰਨ ਦਾ ਯਤਨ ਕਰੀਏ, ਫਿਰ ਸਾਡਾ ਇਸ਼ਨਾਨ ਵੀ ਸਫਲਾ ਹੋ ਜਾਵੇ। ਜਾਂ ਤੇ ਬਾਣੀ ਪੜ੍ਹ ਕੇ ਉਹਦੇ ਉੱਤੇ ਚੱਲਣ ਦਾ ਵੀ ਯਤਨ ਕਰੀਏ, ਤਾਂ ਜੋ ਸਾਡਾ ਬਾਣੀ ਪੜ੍ਹਿਆ ਇਹ ਮਨ ਸਫਲਾ ਹੋ ਜਾਵੇ, ਜੀਵਨ ਸਫਲਾ ਹੋ ਜਾਵੇ। ਜੈਸੇ ਮ੍ਰਿਗ ਤ੍ਰਿਖਾਵੰਤ ਧਾਵਤ ਹੈ ਆਰ ਪਾਰ, ਆਵਤ ਨਾ ਸਾਂਤ ਭ੍ਰਮ ਭ੍ਰਮਤ ਹੈਰਾਨੋ ਹੈ। ਜਿਵੇਂ ਇੱਕ ਮ੍ਰਿਗ ਹੁੰਦਾ ਹੈ, ਉਹ ਜਦੋਂ ਰਾਜਸਥਾਨ ਦੇ ਵਿੱਚ ਜਾਂ ਮਾਰੂਥਲਾਂ ਦੇ ਵਿੱਚ ਉਹਨੂੰ ਪਿਆਸ ਲੱਗਦੀ ਤੇ ਉਹ ਇੰਜ ਲੱਗਦਾ ਜਿਵੇਂ ਅਗਲੇ ਪਾਸੇ ਪਾਣੀ ਹੋਵੇ, ਉਹ ਅੱਗ ਦੀਆਂ ਲਪਟਾਂ ਹੁੰਦੀਆਂ, ਉਹ ਭੱਜਦਾ ਰਹਿੰਦਾ, ਪਾਣੀ ਕਿਤੇ ਵੀ ਨਹੀਂ ਲੱਭਦਾ, ਤ੍ਰਿਸ਼ਨਾ ਉਹਨੂੰ ਭਜਾਈ ਫਿਰਦੀ ਆ। ਤੈਸੇ ਸਵਪਨੰਤਰ ਦਿਸੰਤਰ ਬਿਹਾਏ ਗਏ, ਪਹੁੰਚ ਨਾ ਸਕਿਓ ਤਹਾਂ ਜਹਾਂ ਮੋਹਿ ਜਾਨੋ ਹੈ। ਸਾਡੀ ਐਵੇਂ ਸੁਪਨਿਆਂ ਦੇ ਵਿੱਚ ਲੰਘ ਗਈ। ਅਸੀਂ ਵੀ ਆਖਦੇ ਰਹਿੰਦੇ ਹਾਂ ਨਾ ਵੀ ਅੰਮ੍ਰਿਤ ਛਕਾਂਗੇ, ਗੁਰੂ ਵਾਲੇ ਬਣਾਂਗੇ, ਅਜੇ ਸਮਾਂ ਹੈਗਾ। ਤੇ ਸਮਾਂ ਕਰਦਿਆਂ ਕਰਦਿਆਂ ਅੱਜ ਕੱਲ੍ਹ ਕਰਦਿਆਂ ਕਾਲ ਵਿਆਪੈ, ਕਾਲ ਖਾ ਜਾਂਦਾ, ਬੰਦੇ ਦੀ ਉਮਰ ਲੰਘ ਜਾਂਦੀ ਤੇ ਮੁੜ ਕੇ ਹੱਥ ਪੱਲੇ ਪਛਤਾਉਣ ਤੋਂ ਬਗੈਰ ਕੁਝ ਵੀ ਨਹੀਂ ਪੈਂਦਾ।
ਸੋ ਸਤਿਗੁਰਾਂ ਨੇ ਇਸੇ ਦਾ ਹੀ ਜ਼ਿਕਰ ਕੀਤਾ ਹੈ ਅੱਜ ਇਸ ਸ਼ਬਦ ਦੇ ਵਿੱਚ ਕਿ ਪਰਮੇਸ਼ਰ ਦੀ ਪ੍ਰਾਪਤੀ ਕਰਨੀ ਹੈ, ਕੇਵਲ ਗੱਲਾਂ ਬਾਤਾਂ ਦੇ ਨਾਲ ਨਹੀਂ ਹੋਣੀ, ਉਹਦੇ ਵਾਸਤੇ ਯਤਨ ਕਰਨੇ ਪੈਣੇ ਨੇ। ਜਿਹੜੇ ਮਾੜੇ ਵਿਚਾਰ, ਮਾੜੇ ਔਗਣ, ਜਿਨ੍ਹਾਂ ਨੇ ਸਾਡੇ ਸਰੀਰ ਦਾ ਵੀ ਨਾਸ਼ ਕਰ ਦਿੱਤਾ ਤੇ ਸਮਾਜ ਵਿੱਚ ਵੀ ਸਾਨੂੰ ਕਲੰਕਿਤ ਕੀਤਾ, ਸਾਡੀ ਬੇਇੱਜ਼ਤੀ ਕਰਵਾਈ ਹੈ, ਉਹਨਾਂ ਤੋਂ ਦੂਰ ਹੋਵਾਂਗੇ ਤੇ ਫੇਰ ਹੀ ਤੇ ਪਰਮੇਸ਼ਰ ਦੀ ਪ੍ਰਾਪਤੀ ਹੋਵੇਗੀ। ਸੋ ਇਹ ਸ਼ਬਦ ਦਾ ਨਿਚੋੜ ਹੈ, ਸ਼ਬਦ ਦਾ ਕੇਂਦਰੀ ਭਾਵ ਹੈ। ਸਤਿਗੁਰਾਂ ਨੇ ਬਖਸ਼ਿਆ ਹੈ, ਉਮਕਿਓ ਹੀਉ ਮਿਲਨ ਪ੍ਰਭ ਤਾਈ, ਖੋਜਤ ਚਰਿਓ ਦੇਖੋ ਪ੍ਰਿਅ ਜਾਈ। ਮਹਾਰਾਜ ਜੀ ਫਰਮਾਉਂਦੇ ਨੇ ਕਿ ਸਾਡਾ ਹਿਰਦਾ, ਸਾਡਾ ਮਨ ਜਿਹੜਾ ਹੈ, ਇਹ ਉਛਾਲੇ ਵਿੱਚ ਆਇਆ ਤੇ ਪਰਮੇਸ਼ਰ ਨੂੰ ਮਿਲਣ ਵਾਸਤੇ ਇਸ ਮਨ ਵਿੱਚ ਚਾਅ ਪੈਦਾ ਹੋਈ। ਮਨ ਕੀਤਾ ਵੀ ਹੁਣ ਪਰਮੇਸ਼ਰ ਨੂੰ ਮਿਲਿਆ ਜਾਵੇ। ਹੁਣ ਕਈ ਵਾਰ ਦੁਨਿਆਵੀ ਬੰਦਾ ਵੀ ਝੂਠ ਸੱਚ ਬੋਲਦਾ ਹੋਵੇ, ਕਈ ਵਾਰ ਮਨ ਵਿੱਚ ਵਿਚਾਰ ਆ ਹੀ ਜਾਂਦੀ ਨਾ ਵੀ ਹੁਣ ਪਰਮੇਸ਼ਰ ਨੂੰ ਪਾ ਲਈਏ, ਵਾਧੂ ਸਮਾਂ ਹੋ ਗਿਆ, ਆ ਕਿਰਸਾਂ ਕਰਦਿਆਂ ਕਰਦਿਆਂ, ਇਹ ਉਮਰ ਵਹਾਉਂਦਿਆਂ ਬਹੁਤ ਸਮਾਂ ਹੋ ਗਿਆ, ਹੁਣ ਗੁਰੂ ਦੇ ਲੜ ਲੱਗ ਜਾਈਏ। ਇਵੇਂ ਚਾਅ ਉੱਠਦਾ, ਕਈ ਵਾਰ ਵਲਵਲੇ ਉੱਠਦੇ ਨੇ, ਪਰ ਜਿਹੜੇ ਵਲਵਲੇ ਹੁੰਦੇ ਨੇ ਨਾ, ਇਹ ਵਲਵਲੇ ਕੁਝ ਚਿਰ ਵਾਸਤੇ ਹੀ ਹੁੰਦੇ। ਹੁਣ ਕਈ ਵਾਰ ਬੰਦੇ, ਮੈਂ ਇਹ ਨਹੀਂ ਕਹਿੰਦਾ ਵੀ ਸ਼ਰਾਬ ਛੱਡ ਨਹੀਂ ਸਕਦੇ, ਕਈ ਵਾਰ ਬੰਦੇ ਇਹੋ ਜਿਹੇ ਹੁੰਦੇ ਵੀ ਅੱਜ ਸ਼ਰਾਬ ਪੀਤੀ, ਕੱਲ੍ਹ ਵਿਚਾਰ ਆ ਗਿਆ ਵੀ ਹੁਣ ਅੰਮ੍ਰਿਤ ਛਕ ਲਈਏ, ਕੱਲ੍ਹ ਨੂੰ ਅੰਮ੍ਰਿਤ ਛਕ ਲਿਆ, 10 ਦਿਨ ਰਹਿਤ ਨਿਭਾਈ ਤੇ 11ਵੇਂ ਦਿਨ ਫੇਰ ਆਖਿਆ ਵੀ ਹੁਣ ਸ਼ਰਾਬ ਪੀ ਲਈਏ। ਉਹਨਾਂ ਫੇਰ ਗਾਤਰਾ ਲਾਹ ਦਿੱਤਾ ਤੇ ਫੇਰ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ। ਹਾਂ, ਕਈ ਐਸੇ ਵੀ ਨੇ ਵੀ ਜਿਨ੍ਹਾਂ ਨੇ ਮਨ ਬਣਾਇਆ ਤੇ ਉਹਨਾਂ ਨੇ ਛੱਡ ਹੀ ਦਿੱਤੀ, ਆਖਿਆ ਹੁਣ ਨਹੀਂ ਮੂੰਹ ਲਾਉਣਾ। ਸੋ ਇਹ ਪਰ ਜ਼ਿਆਦਾਤਰ ਹੁੰਦਾ ਇਦਾਂ ਹੀ ਹੈ, ਮਨ ਵਿੱਚ ਵਲਵਲਾ ਆਇਆ ਵੀ ਚਲੋ ਗੁਰੂ ਘਰ ਚੱਲੀਏ, ਦੇਖਾ ਦੇਖੀ 5 ਦਿਨ 10 ਦਿਨ ਗਏ ਤੇ ਮੁੜ ਕੇ ਫਿਰ ਕੋਈ ਵਿਚਾਰ ਨਾ, ਮੁੜ ਕੇ ਆਖਿਆ ਕੋਈ ਗੱਲ ਨਹੀਂ, ਹੁਣ ਨਹੀਂ ਜਾਣਾ। ਇਹ ਵਲਵਲੇ ਆਉਂਦੇ ਨੇ। ਵਲਵਲਿਆਂ ਵਿੱਚ ਬੰਦਾ ਬੜਾ ਕੁਝ ਕਰਦਾ ਹੈ, ਪਰ ਇਹ ਵਲਵਲੇ ਬਹੁਤਾ ਚਿਰ ਟਿਕਦੇ ਨਹੀਂ। ਇਸ ਕਰਕੇ ਜੋ ਪਹਿਲਾਂ ਤੋਂ ਮਨ ਵਿੱਚ ਚੱਲਿਆ ਆਉਂਦਾ, ਜ਼ਿਆਦਾਤਰ ਹੁੰਦਾ ਉਹੋ ਹੀ ਹੈ। ਜੇ ਪਹਿਲਾਂ ਦਾ ਸੁਭਾਅ ਜੋ ਬਣਿਆ ਹੁੰਦਾ ਹੈ, ਇਹ ਆਦਤ ਨੂੰ ਕੱਟਣਾ ਬੜਾ ਔਖਾ ਤੇ ਹੌਲੀ ਹੌਲੀ ਕੱਟਿਆ ਜਾਂਦਾ। ਇਹ ਨਹੀਂ ਵੀ ਜੇ ਤੁਸੀਂ ਇੱਕੇ ਦਮ ਹੀ ਕਹੋ ਵੀ ਹੁਣ ਅਸੀਂ ਭਗਤ ਬਣ ਜਾਈਏ ਬਗਲੇ ਤੋਂ, ਐਸਾ ਨਹੀਂ। ਇਹਦੇ ਵਾਸਤੇ ਹੌਲੀ ਹੌਲੀ ਯਤਨ ਕਰਨਾ ਪਵੇਗਾ। ਚਰਨ ਸ਼ਰਨ ਗੁਰ ਏਕ ਪੈਂਡਾ ਚਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ। ਇਹ ਤੇ ਇੱਕ ਵਾਰ ਚੱਲਣਾ ਪਵੇਗਾ ਕਦਮ, ਤੇ ਬਾਕੀ ਗੁਰੂ ਤੇ ਗੱਲ ਛੱਡਣੀ ਪਵੇਗੀ, ਉਹ ਤੇ ਅਰਦਾਸ ਕਰਨੀ ਪਵੇਗੀ, ਉਹਦੀ ਬਖਸ਼ਿਸ਼ ਦੇ ਪਾਤਰ ਬਣਨਾ ਪਵੇਗਾ। ਭਈ ਅਸੀਂ ਪਰਮਾਤਮਾ ਤੁਰ ਪਏ ਹਾਂ, ਹੁਣ ਰੱਖਣਾ ਨਾ ਰੱਖਣਾ ਇਹ ਤੇਰੇ ਇਖਤਿਆਰ ਵਿੱਚ ਹੈ। ਫਿਰ ਪਰਮੇਸ਼ਰ ਕਿਰਪਾ ਵੀ ਕਰਦਾ ਹੈ। ਏਕ ਬਾਰ ਸਤਿਗੁਰ ਮੰਤਰ ਸਿਮਰਨ ਮਾਤਰ, ਸਿਮਰਨ ਤਾਹੇ ਬਾਰੰਬਾਰ ਗੁਰ ਹੇਤ ਹੈ। ਕਈ ਤੇ ਐਸੇ ਵੀ ਨਿਭਾਗੇ ਨੇ, ਉਹਨਾਂ ਨੇ ਕਦੇ ਮੁਖ ਦੇ ਵਿੱਚੋਂ ਵਾਹਿਗੁਰੂ ਵੀ ਨਹੀਂ ਆਖਿਆ। ਕਈ ਇਹੋ ਜਿਹੇ ਬੰਦੇ ਵੀ ਤੁਹਾਨੂੰ ਨਾ ਸ਼ੁਕਰੇ ਮਿਲ ਜਾਣਗੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ 'ਚ ਕਦੇ ਵੀ ਨਹੀਂ ਆਖਿਆ ਹੁੰਦਾ ਵਾਹਿਗੁਰੂ। ਤੇ ਭਾਈ ਗੁਰਦਾਸ ਜੀ ਕਹਿੰਦੇ, ਜੇ ਇੱਕ ਵਾਰੀ ਤੁਸੀਂ ਕਿਤੇ ਰੱਬ ਨੂੰ ਯਾਦ ਕਰਕੇ ਏਕ ਚਿੱਤ ਜਿਹ ਇੱਕ ਛਿਨ ਧਿਆਇਓ, ਕਾਲ ਫਾਸ ਕੈ ਬੀਚ ਨਾ ਆਇਓ। ਜੇ ਕਿਤੇ ਇੱਕ ਵਾਰ ਮੁਖ ਵਿੱਚੋਂ ਭਾਵਨਾ ਨਾਲ ਵਾਹਿਗੁਰੂ ਕਹਿ ਦਿਓ ਤੇ ਫਿਰ ਗੁਰੂ ਸਾਹਿਬ ਆਪ ਹੀ ਕਿਰਪਾ ਕਰ ਦੇਣਗੇ, ਆਪ ਹੀ ਅੱਗੇ ਤੁਹਾਡੇ ਕੋਲੋਂ ਨਾਮ ਜਪਾ ਲੈਣਗੇ। ਏਕ ਬਾਰ ਸਤਿਗੁਰ ਮੰਤਰ ਸਿਮਰਨ ਮਾਤਰ, ਸਿਮਰਨ ਤਾਹੇ ਬਾਰੰਬਾਰ ਗੁਰ ਹੇਤ ਹੈ। ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰਾਖੇ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਜੇ ਕਿਤੇ ਭਾਵਨਾ ਨਾਲ ਇੱਕ ਕੌਡੀ ਵੀ ਮੱਥਾ ਟੇਕ ਦਈਏ ਨਾ, ਉਹੋ ਹੀ ਪਰਮੇਸ਼ਰ ਭਾਗ ਲਾ ਦਿੰਦਾ। ਕਈ ਵਾਰਾਂ ਇਹ ਹੁੰਦਾ ਵੀ 100 ਹੋਵੇ ਤੇ ਫੇਰ ਹੀ ਟੇਕਣਾ, ਤੇ 10 ਵੀ ਨਾ ਟੇਕੀਏ, ਇੱਕ ਵੀ ਨਾ ਟੇਕੀਏ, ਤੇ ਉਹ ਕਿਸੇ ਲੇਖੇ ਵਿੱਚ ਵੀ ਨਹੀਂ। ਸੋ ਜੇ ਕੋਈ ਭਾਵਨਾ ਨਾਲ 1 ਰੁਪਈਆ ਵੀ ਟੇਕ ਦੇਵੇ ਤੇ ਉਹ ਵੀ ਪਰਮੇਸ਼ਰ ਪ੍ਰਵਾਨ ਕਰ ਲੈਂਦਾ। ਜੇ ਹੰਕਾਰ ਵਿੱਚ ਟੇਕੇ ਹੋਏ ਲੱਖਾਂ ਰੁਪਈਏ ਵੀ ਪਰਮੇਸ਼ਰ ਪ੍ਰਵਾਨ ਨਹੀਂ ਕਰਦਾ। ਸੋ ਐਸੀ ਬਖਸ਼ਿਸ਼ ਵਾਹਿਗੁਰੂ ਸਾਡੇ ਤੇ ਕਰਦਾ ਹੈ ਕਿ ਇੱਕ ਵਾਰ ਤੂੰ ਯਤਨ ਤੇ ਕਰ, ਇੱਕ ਵਾਰ ਤੂੰ ਮਨ ਤੇ ਬਣਾ, ਫਿਰ ਆਪਣੇ ਆਪ ਹੀ ਵਾਹਿਗੁਰੂ ਕਿਰਪਾ ਕਰ ਦੇਵੇਗਾ। ਸਤਿਗੁਰ ਦਇਆ ਨਿਧ ਮਹਿਮਾ ਅਗਾਧ ਬੋਧ, ਨਮੋ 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 ਨੇਤ ਨੇਤ ਨੇਤ। ਐਸੀ ਦਇਆ ਵਾਲਾ ਹੈ ਸਤਿਗੁਰੂ, ਐਸਾ ਕਿਰਪਾਲੂ ਦਿਆਲੂ ਬਖਸ਼ਿਸ਼ਾਂ ਰਹਿਮਤਾਂ ਵਾਲਾ ਪਰਮੇਸ਼ਰ। ਇੱਕ ਵਾਰ ਯਤਨ ਕਰੋ ਤੇ ਪਰਮੇਸ਼ਰ ਆਪ ਹੀ ਤੁਹਾਨੂੰ ਬਲ ਬਖਸ਼ ਦੇਵੇਗਾ। ਸੋ ਉਮਕਿਓ ਹੀਉ ਮਿਲਨ ਪ੍ਰਭ ਤਾਈ, ਮੇਰਾ ਮਨ ਵਿੱਚ ਉਛਾਲਾ ਆਇਆ, ਚਾਅ ਆਇਆ ਪਰਮੇਸ਼ਰ ਨੂੰ ਮਿਲਣ ਵਾਸਤੇ ਵੀ ਹੁਣ ਮੈਂ ਪਰਮੇਸ਼ਰ ਨੂੰ ਮਿਲ ਪਵਾਂ। ਖੋਜਤ ਚਰਿਓ ਦੇਖੋ ਪ੍ਰਿਅ ਜਾਈ, ਕਹਿੰਦੇ ਮੈਂ ਫਿਰ ਖੋਜਣ ਵਾਸਤੇ ਚੜ੍ਹਾਈ ਕਰ ਦਿੱਤੀ, ਖੋਜਣ ਵਾਸਤੇ ਤਿਆਰੀ ਕਰ ਲਈ, ਤੁਰ ਪਿਆ। ਆਖਿਆ ਲੱਭੀਏ ਤੇ ਸਹੀ। ਕਈ ਵਾਰਾਂ ਸਾਡੇ ਨਾਲ ਵੀ ਐਵੇਂ ਹੁੰਦਾ, ਜੇ ਕੋਈ ਨਹੀਂ ਗੱਲ ਬਣਦੀ ਤੇ ਬੰਦੇ ਕਹਿੰਦੇ ਉੱਥੇ ਚਲੇ ਜਾਓ, ਸ਼ਾਇਦ ਤੁਹਾਡੀ ਗੱਲ ਬਣ ਜਾਵੇ।
ਸ਼ੇਖ ਫਰੀਦ ਜੀ ਨੇ ਸਾਫ਼-ਸਾਫ਼ ਦੱਸ ਦਿੱਤਾ, ਜਿੱਥੇ ਮਰਜ਼ੀ ਤੁਰੇ ਫਿਰੋ, ਜਦੋਂ ਤੱਕ ਤੁਹਾਡਾ ਮਨ ਸਾਫ਼ ਨਹੀਂ ਹੋਇਆ, ਕਿਉਂਕਿ ਪਰਮੇਸ਼ਰ ਤੇ ਹਿਰਦੇ ਵਿੱਚ ਹੀ ਬੈਠਾ ਸੀ। ਅਸੀਂ ਲੱਭਦੇ ਰਹੇ ਬਾਹਰ, ਅਸੀਂ ਜੰਗਲਾਂ ਵਿੱਚ ਤੁਰੇ ਫਿਰਦੇ ਰਹੇ, ਅਸੀਂ ਖਾਕ ਛਾਣਦੇ ਰਹੇ। ਫਰੀਦਾ ਜੰਗਲ ਜੰਗਲ ਕਿਆ ਭਵਹਿ, ਵਣ ਕੰਡਾ ਮੋੜਹਿ, ਵਸੀ ਰੱਬ ਹਿਆਲੀਐ ਜੰਗਲ ਕਿਆ ਢੂੰਡੇ। ਰੱਬ ਹਿਰਦੇ ਵਿੱਚ ਵਸਦਾ ਸੀ ਤੇ ਲੱਭਦੇ ਜੰਗਲ ਰਹੇ। ਸੋ ਇਸ ਤਰ੍ਹਾਂ ਸਤਿਗੁਰੂ ਜੀ ਫਰਮਾਉਂਦੇ, ਖੋਜਤ ਚਰਿਓ, ਕਹਿੰਦੇ ਖੋਜਣ ਵਾਸਤੇ ਚੜ੍ਹ ਗਏ। ਦੇਖੋ ਪ੍ਰਿਯ ਜਾਈ, ਵੀ ਵੇਖਾਂ ਤੇ ਸਹੀ ਪਰਮੇਸ਼ਰ ਨੂੰ ਜਾ ਕਰਕੇ। ਸੁਨਤ ਸੰਦੇਸਰੋ ਪ੍ਰਿਯ ਗ੍ਰਿਹ ਸੇਜ ਵਿਛਾਈ। ਫਿਰ ਸੰਦੇਸੇ ਸੁਣੇ, ਕਥਾ ਸੁਣੀ, ਕੀਰਤਨ ਸੁਣਿਆ, ਬਾਣੀ ਸੁਣੀ, ਮਨ ਵਿੱਚ ਚਾਅ ਉਪਜਿਆ ਤੇ ਹਿਰਦੇ ਘਰ ਦੀ ਸੇਜ ਵਿਛਾਉਣੀ ਸ਼ੁਰੂ ਕਰ ਦਿੱਤੀ। ਇਹ ਜਿਹੜੀ ਸੇਜ ਹੈ ਨਾ, ਇੱਕ ਤੇ ਬਾਹਰੀ ਤੌਰ ਤੇ ਪਤੀ ਪਤਨੀ ਦੇ ਮਿਲਾਪ ਵਾਸਤੇ ਸੇਜ ਵਿਛਾਈ ਜਾਂਦੀ, ਇੱਕ ਅੰਦਰੂਨੀ ਤੌਰ ਤੇ ਹਿਰਦੇ ਵਿੱਚ ਸੇਜ ਵਿਛਾਈ ਜਾਂਦੀ ਹੈ ਵੀ ਉਹ ਪਰਮੇਸ਼ਰ ਨੇ ਆਣ ਕੇ ਹਿਰਦੇ ਵਿੱਚ ਵਸਣਾ ਹੈ, ਦਿਲ ਵਿੱਚ ਵਸਣਾ। ਦਿਲ ਮੈਂ ਖੋਜ ਦਿਲੈ ਦਿਲ ਖੋਜੋ, ਇਹੀ ਠੌਰ ਮੁਕਾਮਾ। ਦਿਲ ਵਿੱਚ ਪਰਮੇਸ਼ਰ ਵਸਦਾ, ਜਦੋਂ ਤੱਕ ਦਿਲ ਚੰਗੀ ਤਰ੍ਹਾਂ ਸਾਫ਼ ਨਾ ਹੋਇਆ, ਪਰਮੇਸ਼ਰ ਨੂੰ ਵਸਣ ਨੂੰ ਥਾਂ ਹੀ ਨਹੀਂ ਤੁਸੀਂ ਦਿੱਤਾ, ਤੇ ਪਰਮੇਸ਼ਰ ਵਸੇ ਕਿੱਥੇ? ਕਹਿੰਦੇ ਫਿਰ ਮੈਂ ਪਰਮਾਤਮਾ ਦੇ ਬਾਰੇ ਜਦੋਂ ਸੰਦੇਸਰਾ ਸੁਣਿਆ ਵੀ ਉਹ ਤੇ ਹਿਰਦੇ ਸੇਜ ਵਿੱਚ ਵਸਦਾ, ਇਸ ਤਰ੍ਹਾਂ ਮੈਂ ਆਪਣੇ ਗ੍ਰਹਿ ਵਿੱਚ, ਆਪਣੇ ਹਿਰਦੇ ਘਰ ਵਿੱਚ ਸੇਜ ਵਿਛਾ ਦਿੱਤੀ। ਭ੍ਰਮ ਭ੍ਰਮ ਆਇਓ ਤਉ ਨਦਰ ਨ ਪਾਈ। ਪਰ ਮੈਂ ਬੜਾ ਭਰਮਿਆ, ਬਹੁਤ ਭਰਮਿਆ, ਥਾਵਾਂ ਥਾਵਾਂ ਤੇ ਗਿਆ, ਪਰ ਪਰਮੇਸ਼ਰ ਕਿਤੇ ਵੀ ਨਜ਼ਰੀ ਨਾ ਪਿਆ। ਮੈਂ ਥੱਕ ਹਾਰ ਗਿਆ। ਕਿਨ ਬਿਧ ਹੀਅਰੋ ਧੀਰੈ ਨਿਮਾਣੋ, ਮਿਲ ਸਾਜਨ ਹਉ ਤੁਝ ਕੁਰਬਾਨੋ। ਤੇ ਜਿਹੜੇ ਰੱਬ ਦੇ ਬੰਦੇ ਰੱਬ ਦੇ ਰਾਹ ਤੇ ਤੁਰ ਪੈਂਦੇ ਨੇ ਨਾ, ਜਦੋਂ ਤੱਕ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੁੰਦੀ, ਉਦੋਂ ਤੱਕ ਉਹਨਾਂ ਦਾ ਮਨ ਜਿਹੜਾ ਹੈ ਨਾ, ਧੀਰਜ ਵੀ ਨਹੀਂ ਧਾਰਦਾ। ਹੁਣ ਕਈ ਵਾਰ ਦੁਨਿਆਵੀ ਤੌਰ ਤੇ ਵੀ ਬੰਦੇ ਨੇ ਕਿਸੇ ਮਰਾਤਬੇ ਦੀ, ਕਿਸੇ ਚੀਜ਼ ਦੀ ਪ੍ਰਾਪਤੀ ਕਰਨੀ ਹੋਵੇ, ਕੋਈ ਚੀਜ਼ ਹੀ ਲੈਣੀ ਹੋਵੇ, ਜਦੋਂ ਤੱਕ ਪ੍ਰਾਪਤ ਨਾ ਹੋ ਜਾਵੇ, ਉਦੋਂ ਤੱਕ ਬੰਦਾ ਟਿਕ ਕੇ ਬਹਿੰਦਾ ਨਹੀਂ। ਉਦੋਂ ਤੱਕ ਬੰਦੇ ਦੇ ਮਨ ਨੂੰ ਚਿੰਤਾ ਝੋਰੇ ਖਾਈ ਜਾਂਦੀ ਭਈ ਇਹ ਚੀਜ਼ ਮੈਨੂੰ ਜਦੋਂ ਤੱਕ ਮਿਲਦੀ ਨਹੀਂ, ਅਸੀਂ ਕਹਿੰਦੇ ਸਾਨੂੰ ਸਕੂਨ ਨਹੀਂ ਉਦੋਂ ਤੱਕ ਆ ਸਕਦਾ। ਐਵੇਂ ਰੱਬ ਦੇ ਰਾਹ ਤੇ ਜਿਹੜੇ ਬੰਦੇ ਤੁਰਦੇ ਨੇ, ਉਹ ਭਾਵੇਂ ਭਗਤ ਜਨ ਨੇ, ਗੁਰਮੁਖ ਪਿਆਰੇ ਨੇ, ਉਦੋਂ ਤੱਕ ਉਹਨਾਂ ਦਾ ਹਿਰਦਾ ਧੀਰਜ ਨਹੀਂ ਧਾਰਨ ਕਰਦਾ ਜਦੋਂ ਤੱਕ ਉਹਨਾਂ ਨੂੰ ਪਰਮੇਸ਼ਰ ਦੀ ਪ੍ਰਾਪਤੀ ਨਾ ਹੋ ਜਾਵੇ। ਉਹਦੇ ਵਾਸਤੇ ਯਤਨ ਕਰਦੇ, ਅਰਦਾਸਾਂ ਕਰਦੇ। ਉਹ ਅਰਦਾਸਾਂ ਕਿਹੜੀਆਂ ਨੇ? ਮਿਲ ਸਾਜਨ ਹਉ ਤੁਝ ਕੁਰਬਾਨੋ। ਐ ਸਾਜਨ ਪਤੀ ਪਰਮਾਤਮਾ, ਜੇ ਤੂੰ ਮੈਨੂੰ ਮਿਲ ਪਵੇਂ ਮੈਂ ਤੇਰੇ ਤੋਂ ਕੁਰਬਾਨ ਹੋ ਜਾਵਾਂ। ਜੇ ਤੂੰ ਮੈਨੂੰ ਮਿਲ ਪਵੇਂ ਤੇ ਮੈਂ ਤੇਰੇ ਦਰ ਤੇ ਟਿਕਿਆ ਰਵਾਂ, ਤੇਰੀ ਹਾਂ ਵਿੱਚ ਹਾਂ ਮਿਲਾਵਾਂ, ਤੇਰੀਆਂ ਗੱਲਾਂ ਮੰਨਾਂ, ਬਸ ਤੂੰ ਇੱਕ ਵਾਰੀ ਮੇਰਾ ਹੋ ਜਾ। ਇਸ ਤਰ੍ਹਾਂ ਪਰਮਾਤਮਾ ਨੂੰ ਰਿਝਾਉਣਾ ਭਈ ਮੈਂ ਪਰਮੇਸ਼ਰ ਬੜਾ ਭਰਮ ਵਿੱਚ ਪਿਆ ਹੋਇਆ ਹਾਂ, ਮੈਨੂੰ ਤੇਰੀ ਪ੍ਰਾਪਤੀ ਨਹੀਂ, ਮੈਂ ਤੇਰੇ ਤੋਂ ਵਾਰਨੇ ਜਾਨਾ, ਕੁਰਬਾਨ ਜਾਨਾ ਹਾਂ, ਤੂੰ ਇੱਕ ਵਾਰ ਮੈਨੂੰ ਮਿਲ ਪਏ। ਰਹਾਉ। ਰਹਾਉ ਦਾ ਵਿਸ਼ਰਾਮ ਦੇ ਕਰਕੇ ਸਤਿਗੁਰੂ ਜੀ ਅੱਗੇ ਫਰਮਾਨ ਕਰਦੇ ਨੇ, ਏਕਾ ਸੇਜ ਵਿਛੀ ਧਨ ਕੰਤਾ, ਧਨ ਸੋਤੀ ਪਿਰ ਸਦ ਜਾਗੰਤਾ। ਇੱਥੇ ਇੱਕ ਗੱਲ ਸਮਝਣ ਵਾਲੀ ਹੈ, ਸਤਿਗੁਰੂ ਜੀ ਬਾਣੀ ਵਿੱਚ ਬਾਰ-ਬਾਰ ਸਾਨੂੰ ਇਹ ਗੱਲ ਦ੍ਰਿੜ ਕਰਾਉਂਦੇ ਨੇ ਵੀ ਪਰਮੇਸ਼ਰ ਤੇ ਮਨੁੱਖ ਵੱਖ ਨਹੀਂ। ਉਹ ਪਰਮੇਸ਼ਰ ਸਾਡੇ ਅੰਦਰ ਵੀ ਬੈਠਾ ਹੋਇਆ ਤੇ ਬਾਹਰ ਵੀ, ਹਰ ਪਾਸੇ ਉਹਦਾ ਪਸਾਰਾ, ਹਰ ਪਾਸੇ ਉਹਦਾ ਜ਼ਹੂਰ ਹੈ, ਹਰ ਪਾਸੇ ਹੋਂਦ ਹੈ। ਪਰ ਅਸੀਂ ਕਿਸੇ ਵੇਲੇ ਭਰਮਾਂ ਵਿੱਚ ਪੈ ਜਾਂਦੇ ਹਾਂ ਤੇ ਪਰਮੇਸ਼ਰ ਨੂੰ ਭੁੱਲ ਜਾਂਦੇ ਹਾਂ। ਅਸੀਂ ਤੇ ਗੁਰੂ ਪਿਆਰੀ ਸਾਧ ਸੰਗਤ ਜੀ ਕੋਈ ਚੰਗਾ ਕੰਮ ਕਰਨਾ ਹੋਵੇ ਨਾ, ਅਸੀਂ ਆਖਦੇ ਹਾਂ ਆਪਣੇ ਮੁਖੋਂ ਵਾਹਿਗੁਰੂ ਹਾਜ਼ਰ ਨਾਜ਼ਰ ਹੈ, ਵਾਹਿਗੁਰੂ ਨੇ ਸਾਡੇ ਤੇ ਬੜੀ ਕਿਰਪਾ ਕੀਤੀ, ਉਹ ਸਾਡੇ ਬੜਾ ਅੰਗ ਸੰਗ ਹੈ, ਉਹ ਸਾਥੋਂ ਕਦੇ ਦੂਰ ਹੀ ਨਹੀਂ ਹੁੰਦਾ। ਤੇ ਜਦੋਂ ਕਿਤੇ ਮਾੜਾ ਕੰਮ ਕਰਨਾ ਹੋਵੇ ਨਾ, ਉਦੋਂ ਅਸੀਂ ਪਰਦੇ ਕਰ ਲੈਂਦੇ ਹਾਂ। ਉਦੋਂ ਅਸੀਂ ਹੱਟ ਪੱਟਣ ਬਿਜ ਮੰਦਰ ਭੰਨੇ ਕਰ ਚੋਰੀ ਘਰ ਆਵੈ, ਅੱਗੋਂ ਦੇਖੈ ਪਿੱਛੋਂ ਦੇਖੈ ਤੁਝ ਤੇ ਕਹਾਂ ਛੁਪਾਵੈ। ਉਦੋਂ ਅਸੀਂ ਦਿਨ ਵੀ ਨਹੀਂ ਚੁਣਦੇ, ਆਖੀਦਾ ਰਾਤ ਨੂੰ ਕੋਈ ਨਾ ਕੋਈ ਇਹੋ ਜਿਹਾ ਗਲਤ ਕੰਮ ਕਰੀਏ ਵੀ ਕੋਈ ਸਾਨੂੰ ਵੇਖ ਨਾ ਲਵੇ। ਇਹ ਪਤਾ ਹੀ ਨਹੀਂ ਵੀ ਪਰਮੇਸ਼ਰ ਰਾਤ ਵੀ ਤੇ ਦਿਨ ਵੀ ਵੇਖਦਾ ਹੈ, ਉਹ ਤੇ ਸਦਾ ਹੀ ਸਾਡੇ ਨਾਲ ਹੈ। ਸੋ ਇਸ ਕਰਕੇ ਸਤਿਗੁਰੂ ਜੀ ਫਰਮਾਉਂਦੇ ਨੇ, ਏਕਾ ਸੇਜ ਵਿਛੀ ਧਨ ਕੰਤਾ। ਕਹਿੰਦੇ ਧਨ ਵੀ ਇਸਤਰੀ ਵੀ ਉੱਥੇ ਹੀ ਹੈ, ਪਤੀ ਪਰਮਾਤਮਾ ਵੀ ਉੱਥੇ ਹੀ ਹੈ, ਦੋਵੇਂ ਇਕੱਠੇ ਨੇ। ਪਰ ਗੱਲ ਵਿੱਚ ਇਹ ਹੋ ਗਈ ਵੀ ਧਨ ਸੋਤੀ, ਜਿਹੜੀ ਧਨ ਇਸਤਰੀ ਹੈ, ਜੀਵ ਇਸਤਰੀ, ਅਸੀਂ ਸਾਰੇ ਸੁੱਤੇ ਹੋਏ ਹਾਂ, ਪਰਮੇਸ਼ਰ ਜਾਗਦਾ ਹੈ। ਉਹ ਜਾਗਦਾ, ਉਹਨੂੰ ਸਾਰਾ ਕੁਝ ਪਤਾ, ਉਹ ਸੁਚੇਤ ਵੀ ਹੈ। ਪਰ ਅਸੀਂ ਸੌਂ ਜਾਂਦੇ ਹਾਂ ਕਈ ਵਾਰ ਮਾਇਆ ਦੇ ਮੋਹ ਵਿੱਚ ਐਸੇ ਸੌਂਦੇ ਹਾਂ ਤੇ ਫਿਰ ਉੱਠਦੇ ਹੀ ਨਹੀਂ। ਫਿਰ ਸਾਨੂੰ ਹਲੂਣ ਹਲੂਣ ਕੇ ਜਗਾਉਣਾ ਪੈਂਦਾ, ਜਾਗੋ ਜਾਗੋ ਸੁੱਤਿਓ ਚੱਲਿਆ ਵਣਜਾਰਾ, ਜਾਗ ਲੇਹੋ ਰੇ ਮਨਾ ਜਾਗ ਲੇਹੋ ਕਹਾਂ ਗਾਫਲ ਸੋਇਆ। ਫਿਰ ਸਾਨੂੰ ਜਗਾਉਣਾ ਪੈਂਦਾ, ਹਲੂਣੇ ਦੇਣੇ ਪੈਂਦੇ, ਇੱਦਾਂ ਹੀ ਹੈ ਨਾ।
ਸਤਿਗੁਰਾਂ ਨੇ ਆਖਿਆ, ਅੰਮ੍ਰਿਤ ਵੇਲੇ ਉੱਠੋ, ਇਸ਼ਨਾਨ ਕਰੋ, ਰੱਬ ਦਾ ਨਾਮ ਜਪੋ। ਅਸੀਂ ਆਨੇ ਆ ਵੀ ਇੰਨੀ ਕੁ ਛੋਟ ਤੇ ਦੇ ਦਿਓ, ਅੰਮ੍ਰਿਤ ਵੇਲੇ ਤੇ ਨੀਂਦ ਚੰਗੀ ਤਰ੍ਹਾਂ ਆਉਂਦੀ ਹੈ, ਅੰਮ੍ਰਿਤ ਵੇਲੇ ਤੇ ਸਾਨੂੰ ਨੀਂਦ ਆਉਂਦੀ, ਪਹਿਲਾਂ ਤੇ ਅਸੀਂ ਸੌਂਦੇ ਹੀ ਨਹੀਂ, ਰਾਤ 1 ਵੱਜ ਜਾਂਦਾ, 2 ਵੱਜ ਜਾਂਦੇ, ਸਾਨੂੰ ਨੀਂਦ ਹੀ ਨਹੀਂ ਆਉਂਦੀ। ਬਜ਼ੁਰਗਾਂ ਦਾ ਤੇ ਮੰਨਿਆ ਭਈ ਉਮਰਾਂ ਵਡੇਰੀਆਂ ਹੋ ਜਾਣ ਤੇ ਨੀਂਦ ਘਟ ਜਾਂਦੀ ਹੈ, ਪਰ ਹੁਣ ਸਮਾਂ ਉਲਟ ਹੋ ਗਿਆ ਜੀ। ਹੁਣ ਜਿਹੜੇ ਬਜ਼ੁਰਗ ਨੇ ਨਾ, ਉਹ ਤੇ ਟਾਈਮ ਨਾਲ, ਸਮੇਂ ਨਾਲ 8-9 ਵਜੇ ਸੌਂ ਜਾਂਦੇ, ਪਰ ਜਿਹੜੇ ਨੌਜਵਾਨ ਬੱਚੇ ਨੇ 11-11, 12-12 ਵਜੇ ਤੱਕ ਸੌਂਦੇ ਹੀ ਨਹੀਂ। ਉਹ ਕੋਈ ਮੋਬਾਈਲ ਦੇਖਦਾ ਰਹਿੰਦਾ, ਕੋਈ ਟੀਵੀ ਦੇਖਦਾ ਰਹਿੰਦਾ। ਧਨ ਸੂਤੀ, ਆਖਿਆ ਜੀਵ ਇਸਤਰੀ ਸੁੱਤੀ ਹੋਈ ਹੈ, ਪਰਮੇਸ਼ਰ ਸਦ ਜਾਗਦਾ ਹੈ। ਪੀਓ ਮਦਰੋ ਧਨ ਮਤਵੰਤਾ, ਧਨ ਜਾਗੈ ਜੇ ਪਿਰ ਬੋਲੰਤਾ। ਉਹ ਤਾਂ ਸੁੱਤੀ ਹੈ ਕਿਉਂਕਿ ਉਹਨੇ ਸ਼ਰਾਬ ਪੀਤੀ ਹੋਈ ਹੈ। ਪੀਓ ਮਦਰੋ, ਮਦਰੋ ਦਾ ਭਾਵ ਹੈ ਸ਼ਰਾਬ। ਇੱਥੇ ਸ਼ਰਾਬ ਹੈ ਹੰਕਾਰ ਦੀ। ਜ਼ਿਆਦਾਤਰ ਇਨਸਾਨ ਜਿਹੜਾ ਹੰਕਾਰ ਵਿੱਚ ਹੀ ਸੁੱਤਾ ਹੋਇਆ। ਜਦੋਂ ਤੱਕ ਹੰਕਾਰ ਹੈ, ਉਦੋਂ ਤੱਕ ਪਰਮੇਸ਼ਰ ਤੇ ਪਰਮੇਸ਼ਰ ਦਾ ਨਾਮ ਹਿਰਦੇ ਵਿੱਚ ਵਸ ਨਹੀਂ ਸਕਦਾ। ਇਸ ਸ਼ਰਾਬ ਨੂੰ, ਇਸ ਨਸ਼ੇ ਨੂੰ ਗਲੋਂ ਲਾਹੁਣਾ ਪਵੇਗਾ, ਫੇਰ ਹੀ ਪਰਮੇਸ਼ਰ ਜਿਹੜਾ ਸਾਨੂੰ ਮਿਲ ਸਕਦਾ। ਜਦੋਂ ਤੇ ਅਸੀਂ ਮਸਤ ਹੋਏ ਹਾਂ, ਕੋਈ ਮਾਇਆ ਦੇ ਨਸ਼ੇ ਵਿੱਚ ਗਲਤਾਨ ਹੈ, ਕੋਈ ਆਪਣੀ ਜ਼ਮੀਨ ਦਾ ਹੰਕਾਰ ਕਰੀ ਜਾਂਦਾ, ਕੋਈ ਆਪਣੇ ਉੱਚੇ ਰੁਤਬੇ ਦਾ ਹੰਕਾਰ ਕਰੀ ਜਾਂਦਾ। ਅਸੀਂ ਤੇ ਨਸ਼ੇ ਵਿੱਚ ਦਿਨ ਰਾਤ ਹੀ ਮਸਤ ਰਹਿੰਦੇ ਹਾਂ ਤੇ ਪਰਮੇਸ਼ਰ ਕਿਵੇਂ ਪ੍ਰਾਪਤ ਹੋਵੇ? ਪੀਓ ਮਦਰੋ ਧਨ ਮਤਵੰਤਾ, ਅਸੀਂ ਤੇ ਮਸਤ ਹੋਏ ਪਏ ਹਾਂ, ਸਾਨੂੰ ਤੇ ਪਰਮੇਸ਼ਰ ਦੇ ਬਾਰੇ ਸੋਝੀ ਵੀ ਕੋਈ ਨਹੀਂ। ਅਸੀਂ ਤੇ ਕਦੇ ਯਤਨ ਵੀ ਨਹੀਂ ਕੀਤਾ ਭਈ ਇਹਨੂੰ ਭੈੜੇ ਨਸ਼ੇ ਨੂੰ ਛੱਡ ਦਈਏ, ਸ਼ਰਾਬ ਛੱਡ ਦਈਏ, ਹੰਕਾਰ ਛੱਡ ਦਈਏ, ਤੇ ਫਿਰ ਪਰਮੇਸ਼ਰ ਮਿਲ ਪਵੇ। ਧਨ ਜਾਗੈ ਜੇ ਪਿਰ ਬੋਲੰਤਾ। ਪਰ ਜੇ ਪਰਮੇਸ਼ਰ ਕਿਰਪਾ ਕਰ ਦੇਵੇ, ਉਪਦੇਸ਼ ਸਾਡੇ ਹਿਰਦੇ ਵਿੱਚ ਵਸ ਜਾਵੇ, ਫਿਰ ਧਨ ਜਾਗਦੀ ਹੈ। ਫਿਰ ਜੀਵ ਇਸਤਰੀ ਸੁੱਤੀ ਹੋਈ ਜਾਗਦੀ ਵੀ ਮੈਂ ਤੇ ਐਵੇਂ ਹੀ ਆਪਣਾ ਜਨਮ ਬਿਰਥਾ ਗਵਾ ਲਿਆ, ਮੈਨੂੰ ਤੇ ਸਤਸੰਗ ਕਰਨੀ ਚਾਹੀਦੀ ਸੀ, ਮੈਨੂੰ ਤੇ ਨਾਮ ਜਪਣਾ ਚਾਹੀਦਾ ਸੀ, ਬਾਣੀ ਪੜ੍ਹਨੀ ਚਾਹੀਦੀ ਸੀ, ਸੱਚ ਦੇ ਰਸਤੇ ਤੇ ਤੁਰਨਾ ਚਾਹੀਦਾ ਸੀ। ਜਦੋਂ ਐਵੇਂ ਸੋਚ ਆ ਜਾਵੇ, ਫਿਰ ਸਮਝ ਲਓ ਧਨ ਜਾਗ ਗਈ ਹੈ, ਫਿਰ ਇਨਸਾਨ ਜਾਗ ਗਿਆ ਹੈ ਜੀ। ਭਈ ਨਿਰਾਸੀ ਬਹੁਤ ਦਿਨ ਲਾਗੇ, ਦੇਸ ਦਿਸੰਤਰ ਮੈਂ ਸਗਲੇ ਝਾਗੇ।
ਇਹਦੇ ਵਿੱਚ ਜਦੋਂ ਤੁਸੀਂ ਸਤਸੰਗ ਕਰੋਗੇ, ਨਾਮ ਜਪੋਗੇ ਤੇ ਕਈ ਵਾਰਾਂ ਨਿਰਾਸ਼ਤਾ ਵੀ ਆਵੇਗੀ। ਕਈ ਵਾਰਾਂ ਕਵੇਗੀ ਛੱਡੋ ਖਹਿੜਾ, ਲੋਕੀ ਸਾਰੇ ਸੁੱਤੇ ਹੋਏ ਤੇ ਅਸੀਂ ਉੱਠ ਕੇ ਨਾਮ ਜਪ ਰਹੇ ਹਾਂ। ਛੱਡੋ ਖਹਿੜਾ, ਇਸ ਵੇਲੇ ਤੇ ਨੀਂਦ ਬੜੀ ਚੰਗੀ ਆਉਂਦੀ ਹੈ ਤੇ ਆਪਾਂ ਐਵੇਂ ਹੀ ਉੱਠ ਜਾਂਦੇ ਹਾਂ। ਛੱਡੋ ਖਹਿੜਾ, ਕੋਈ ਹੋਰ ਕੰਮ ਕਰਦੇ ਹਾਂ ਤੇ ਆਪਾਂ ਗੁਰਦੁਆਰੇ ਹੀ ਤੁਰੇ ਰਹਿੰਦੇ ਹਾਂ। ਇਹ ਨਿਰਾਸ਼ਤਾ ਵੀ ਆਵੇਗੀ। ਬਹੁਤ ਦਿਨ ਲੱਗੇ, ਬਹੁਤ ਦਿਨ ਵੀ ਲੱਗ ਸਕਦੇ ਨੇ, ਪਰ ਹੌਸਲਾ ਨਹੀਂ ਛੱਡਣਾ। ਦੇਸ ਦਿਸੰਤਰ ਮੈਂ ਸਗਲੇ ਝਾਗੇ, ਕਹਿੰਦੇ ਬੜੇ ਦੇਸ਼ ਦਿਸੰਤਰਾਂ ਵਿੱਚ ਵੀ ਮੈਂ ਫਿਰਿਆ, ਖਿਨ ਰਹਿਨ ਨਾ ਪਾਵੋਂ ਬਿਨ ਪਗ ਪਾਗੇ। ਪਰ ਪਰਮੇਸ਼ਰ ਹੁਣ ਐਸੀ ਅਵਸਥਾ ਹੈ, ਇੱਕ ਖਿਨ ਵੀ ਤੇਰੇ ਤੋਂ ਬਗੈਰ ਨਹੀਂ ਰਹਿ ਸਕਦਾ। ਹੁਣ ਜੇ ਸਤ ਸੰਗਤ ਵਿੱਚ ਨਾ ਜਾਵਾਂ, ਗੁਰੂ ਦੇ ਦਰਸ਼ਨ ਨਾ ਕਰਾਂ, ਇਸ਼ਨਾਨ ਨਾ ਕਰਾਂ, ਬਾਣੀ ਨਾ ਪੜ੍ਹਾਂ, ਓਨਾ ਚਿਰ ਮਨ ਨੂੰ ਚੈਨ ਵੀ ਨਹੀਂ ਆਉਂਦਾ, ਓਨਾ ਚਿਰ ਮਨ ਵਿੱਚ ਟਿਕਾ ਵੀ ਨਹੀਂ ਆਉਂਦਾ। ਹੋਏ ਕਿਰਪਾਲ ਪ੍ਰਭ ਮਿਲਹਿ ਸੁਭਾਗੇ। ਤੇ ਜੇ ਪਰਮੇਸ਼ਰ ਕਿਰਪਾਲੂ ਦਿਆਲੂ ਹੋ ਗਿਆ ਤੇ ਫਿਰ ਸਾਡੇ ਭਾਗ ਜਾਗ ਪੈਣੇ ਨੇ। ਫਿਰ ਸ੍ਰੇਸ਼ਟ ਭਾਗ, ਜਿੱਥੇ ਮਾੜੇ ਭਾਗ ਨੇ ਉੱਥੇ ਚੰਗੇ ਭਾਗ ਸੁਭਾਗ ਹੋ ਜਾਣੇ ਨੇ, ਪਰਮੇਸ਼ਰ ਦਾ ਮਿਲਾਪ ਹੋ ਜਾਣਾ ਹੈ। ਭਇਓ ਕਿਰਪਾਲ ਸਤ ਸੰਗ ਮਿਲਾਇਆ, ਬੂਝੀ ਤਪਤ ਘਰੇ ਪਿਰ ਪਾਇਆ। ਜੇ ਅਸੀਂ ਸਮਝ ਲਓ ਸਤ ਸੰਗਤ ਨੇਮ ਨਾਲ ਕਰਨ ਲੱਗ ਪਏ ਤੇ ਇਹ ਮਨ ਵਿੱਚ ਨਾਲ ਨਾਲ ਮੰਨੀ ਜਾਣਾ ਵੀ ਹੁਣ ਪਰਮੇਸ਼ਰ ਨੇ ਕਿਰਪਾ ਕਰ ਦਿੱਤੀ, ਪਰਮੇਸ਼ਰ ਦਿਆਲੂ ਕਿਰਪਾਲੂ ਹੋਇਆ, ਜੋ ਸਾਨੂੰ ਸਤ ਸੰਗਤ ਦੀ ਪ੍ਰਾਪਤੀ ਹੋਈ। ਫਿਰ ਦੂਜੀ ਅਵਸਥਾ ਇਹ ਆਉਣੀ ਹੈ ਵੀ ਤੁਹਾਡੇ ਹਿਰਦੇ ਵਿੱਚ ਦੀ ਤਪਸ਼ ਦੂਰ ਹੋਈ ਜਾਣੀ ਹੈ, ਤੁਹਾਡੇ ਹਿਰਦੇ ਵਿੱਚ ਸ਼ਾਂਤੀ ਤੇ ਠੰਡ ਵਰਤ ਜਾਣੀ ਹੈ। ਇਹ ਸਮਝ ਲਓ ਜੇ ਤੁਹਾਡੇ ਹਿਰਦੇ ਵਿੱਚ ਸ਼ਾਂਤੀ ਆਉਣ ਲੱਗ ਪਈ, ਤੁਹਾਡੀ ਤਪਸ਼ ਬੁਝ ਗਈ, ਤੇ ਸਮਝ ਲਓ ਘਰ ਦੇ ਵਿੱਚ ਹੀ ਪਰਮੇਸ਼ਰ ਤੁਹਾਨੂੰ ਮਿਲ ਗਿਆ। ਬੂਝੀ ਤਪਤ ਘਰੇ ਪਿਰ ਪਾਇਆ, ਸਗਲ ਸਿੰਗਾਰ ਹੁਣ ਮੁਝੇ ਸੁਹਾਇਆ। ਹੁਣ ਸਾਰੇ ਸ਼ਿੰਗਾਰ ਹੀ ਸੋਹਣੇ ਲੱਗਣ ਲੱਗ ਪਏ। ਕਈ ਵਾਰਾਂ ਹੁੰਦਾ ਕੀ ਹੈ, ਜੀਵ ਇਸਤਰੀ ਸੋਹਣੇ ਸੋਹਣੇ ਸ਼ਿੰਗਾਰ ਕਰਦੀ ਵੀ ਮੇਰਾ ਪਤੀ ਖੁਸ਼ ਹੋ ਜਾਵੇ। ਕਈ ਵਾਰਾਂ ਉਹ ਇਕੱਲੇ ਸ਼ਿੰਗਾਰ ਹੀ ਰਹਿ ਜਾਂਦੇ ਤਨ ਦੇ, ਤੇ ਮਨ ਜਿਹੜਾ ਹੈ ਉੱਥੋਂ ਤੱਕ ਨਹੀਂ ਪਹੁੰਚਦਾ। ਤੇ ਫਿਰ ਉਹ ਕੀ ਹੁੰਦਾ ਵੀ ਪਰਮੇਸ਼ਰ ਪਤੀ ਖੁਸ਼ ਨਹੀਂ ਹੁੰਦਾ। ਸੋ ਇਸ ਕਰਕੇ ਜੇ ਪਰਮੇਸ਼ਰ ਪਤੀ ਖੁਸ਼ ਹੋ ਜਾਵੇ, ਫਿਰ ਕਹਿੰਦੇ ਸਾਰੇ ਸ਼ਿੰਗਾਰ ਪਾਉਂਦੇ ਨੇ। ਫਿਰ ਭਾਵੇਂ ਜਿਵੇਂ ਦੇ ਮਰਜ਼ੀ ਕੱਪੜੇ ਪਾਏ ਹੋਣ, ਜਿਵੇਂ ਦਾ ਮਰਜ਼ੀ ਸ਼ਿੰਗਾਰ ਕੀਤਾ ਹੋਵੇ, ਕਹਿੰਦੇ ਉਹ ਹੁਣ ਮੈਨੂੰ ਸੋਹਣਾ ਲੱਗਦਾ ਹੈ। ਕਹੋ ਨਾਨਕ ਗੁਰ ਭਰਮ ਚੁਕਾਇਆ। ਹੁਣ ਗੁਰੂ ਨੇ ਮੇਰਾ ਭਰਮ ਦੂਰ ਕਰ ਦਿੱਤਾ ਹੈ। ਭਰਮ ਸੀ ਕਿ ਪਰਮੇਸ਼ਰ ਦੂਰ ਹੈ, ਪਰ ਪਰਮੇਸ਼ਰ ਤੇ ਨੇੜੇ ਹੈ, ਉਹ ਸਾਡੇ ਹੱਥਾਂ ਪੈਰਾਂ ਤੋਂ ਵੀ ਨਜ਼ਦੀਕ ਹੈ। ਇਹ ਭਰਮ ਸਤ ਸੰਗਤ ਵਿੱਚ ਆਣ ਕਰਕੇ ਦੂਰ ਹੋਇਆ ਹੈ। ਜਹ ਦੇਖਾ ਤਹ ਪਿਰ ਹੈ ਭਾਈ।
ਹੁਣ ਤੇ ਜਿੱਥੇ ਕਿਤੇ ਵੇਖੀਦਾ ਪਰਮੇਸ਼ਰ ਹੀ ਨਜ਼ਰ ਆਉਂਦਾ। ਹੁਣ ਤੇ ਚੋਰ ਵਿੱਚ ਵੀ, ਸਾਧ ਵਿੱਚ ਵੀ, ਹੁਣ ਤੇ ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਣ ਆਏ। ਹੁਣ ਤੇ ਸਾਰਿਆਂ ਨਾਲ ਮਿੱਤਰਤਾ। ਹੁਣ ਤੇ ਜਿੱਥੇ ਵੇਖੀਏ, ਜਲ ਵਿੱਚ, ਥਲ ਵਿੱਚ, ਆਕਾਸ਼ ਵਿੱਚ, ਕਹਿੰਦੇ ਜਿੱਥੇ ਵੇਖੀਏ ਪਰਮੇਸ਼ਰ ਪਰਮਾਤਮਾ ਸੁਭਾਏਮਾਨ ਹੈ। ਖੋਲਿਓ ਕਪਾਟ ਤਾਂ ਮਨ ਠਹਿਰਾਏ। ਪਰਮੇਸ਼ਰ ਨੇ ਕਪਾਟ ਖੋਲ੍ਹ ਦਿੱਤੇ। ਜਿੱਥੇ ਤੇਰ ਮੇਰ ਦੀ ਭਾਵਨਾ ਸੀ, ਜਿੱਥੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਸੀ, ਉੱਥੇ ਹੁਣ ਸਤ ਸੰਤੋਖ ਦਇਆ ਧਰਮ ਧੀਰਜ ਆ ਗਿਆ। ਇਹ ਕਪਾਟ ਖੋਲ੍ਹ ਦਿੱਤੇ ਪਰਮੇਸ਼ਰ ਨੇ, ਮਨ ਹੁਣ ਖਲੋ ਗਿਆ, ਮਨ ਵਿੱਚ ਸ਼ਾਂਤੀ ਆ ਗਈ ਹੈ। ਪਰਮੇਸ਼ਰ ਦਾ ਵਾਸਾ ਸਾਡੇ ਹਿਰਦੇ ਵਿੱਚ ਹੋ ਗਿਆ ਹੈ। ਇਸ ਤਰ੍ਹਾਂ ਪਰਮੇਸ਼ਰ ਸਾਡੇ ਹਿਰਦੇ ਵਿੱਚ ਵਸੇਗਾ। ਚਤੁਰਾਈਆਂ ਛੱਡ ਦਈਏ, ਸਿਆਣਪਾਂ, ਹੰਕਾਰ, ਨਸ਼ੇ ਛੱਡੀਏ, ਫਿਰ ਪਰਮੇਸ਼ਰ ਦੀ ਪ੍ਰਾਪਤੀ ਹੋਵੇਗੀ। ਜਿਨ੍ਹਾਂ ਨੂੰ ਪਰਮੇਸ਼ਰ ਦੀ ਪ੍ਰਾਪਤੀ ਹੋ ਗਈ, ਉਹਨਾਂ ਦਾ ਮਨ ਖਲੋ ਗਿਆ ਹੈ, ਮਨ ਸਹਿਜ ਵਿੱਚ ਆ ਗਿਆ ਹੈ। ਇਹ ਸਤਿਗੁਰਾਂ ਨੇ ਪਾਵਨ ਬਚਨ ਅੱਜ ਦੇ ਬਖਸ਼ਿਸ਼ ਕੀਤੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸ਼ਬਦ ਦੀ ਵਿਚਾਰ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਹੋਈਆਂ ਬੇਅੰਤ ਗਲਤੀਆਂ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਸਤਿਗੁਰੂ ਜੀ ਬਖਸ਼ਣਹਾਰ, ਸੰਗਤ ਬਖਸ਼ਣਹਾਰ ਹੈ। ਦੇਹੋ ਅਸੀਸ। ਅਖੀਰਲੀਆਂ ਪੰਕਤੀਆਂ ਦਾ ਦੁਹਰਾਓ ਕਰਕੇ ਕਥਾ ਦੀ ਸਮਾਪਤੀ ਹੈ ਜੀ। ਜਹ ਦੇਖਾ ਤਹ ਪਿਰ ਹੈ ਭਾਈ, ਖੋਲਿਓ ਕਪਾਟ ਤਾਂ ਮਨ ਠਹਿਰਾਈ। ਰਹਾਉ ਦੂਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।